ਸਾਰੇ ਸੀਨੀਅਰ ਲੀਡਰ ਸਹਿਬਾਨ ਦੇ ਨਾਲ ਅੱਜ ਸਾਡੀ ਮੀਟਿੰਗ ਹੋਈ ਇਹ ਹੜ੍ਹਾਂ ਦੇ ਮਤਲਕ ਜੋ ਹਾਲਾਤ ਪੰਜਾਬ ਦੇ ਵਿੱਚ ਪੈਦਾ ਹੋ ਗਏ ਐ ਉਹਨਾਂ ਦੇ ਮਤਲਕ ਅੱਜ ਦੀ ਇਹ ਮੀਟਿੰਗ ਹੋਈ ਕਿਉਂਕਿ ਤੁਹਾਨੂੰ ਪਤਾ ਹੈ ਕਿ ਪੂਰਾ ਪੰਜਾਬ ਦੇ ਜੋ ਹਾਲਾਤ ਹਨ ਉਹ ਰੋਜ਼ਾਨਾ ਤੁਸੀਂ ਦੇਖਦੇ ਹੋ ਉਹਨਾਂ ਕਿਸ ਪ੍ਰਕਾਰ ਦੇ ਹਾਲਾਤ ਅੱਜ ਪੰਜਾਬ ਦੇ ਹੋ ਗਏ ਐ 1988 ਤੋਂ ਬਾਅਦ ਕਹਿੰਦੇ ਐ ਕਿ ਇਹ ਪਹਿਲੀ ਵਾਰੀ ਇਸ ਤਰ੍ਹਾਂ ਦਾ ਜਿਹੜਾ ਪਾਣੀ ਆਇਆ ਮੈਂ ਅਜੂਰੇ ਤੇ ਗੱਲ ਨਹੀਂ ਕਰਾਂਗਾ ਕਿ ਇਹ ਦੇ ਵਿੱਚ ਸਰਕਾਰ ਦਾ ਕੀ ਇਹ ਮੈਨ ਮੇਡ ਕੀ ਕਾਰਨ ਰਹੇ ਕਿ ਇੰਨੀ ਤਬਾਹੀ ਹੋਈ ਸ਼ਾਇਦ ਜੇ ਉਹ ਕਾਰਨ ਨਾ ਹੁੰਦੇ ਤਾਂ ਇੰਨੀ ਤਬਾਹੀ ਨਾ ਹੁੰਦੀ ਇਹਦੂ ਚੌਥੇ ਹਿੱਸੇ ਦਾ ਨੁਕਸਾਨ ਹੁੰਦਾ ਮੈਂ ਤਾਂ ਨਹੀਂ ਕਵਾਂਗਾ ਕਿ ਇਹ ਜਾਣ ਬੁੱਝ ਕੇ ਕਿਸੇ ਨੇ ਕਰਵਾਇਆ ਹੈ ਲੇਕਿਨ ਹਾਂ ਅਸੀਂ ਕਸੂਰਵਾਰ ਜ਼ਰੂਰ ਆ ਪਰ ਇਹਰੇ ਬਾਰੇ ਜਿਹੜੀ ਚਰਚਾ ਹੈ ਉਹ ਹੜਾ ਤੋਂ ਬਾਅਦ ਗੱਲ ਕਰਾਂਗੇ ਕਿਉਂਕਿ ਅੱਜ ਪੰਜਾਬ ਦੇ ਨਾਲ ਸਾਨੂੰ ਸਾਰਿਆਂ ਨੂੰ ਖੜਨ ਦੀ ਲੋੜ ਆ ਚਾਹੇ ਉਹ ਕਿਸੇ ਪਾਰਟੀ ਦਾ ਬਸ਼ਿੰਦਾ ਹੈ ਚਾਹੇ ਉਹ ਕਿਸੇ ਧਰਮ ਨਾਲ ਸੰਬੰਧਤ ਹੈ ਅੱਜ ਨੁਕਤਾਚੀਨੀ ਦਾ ਸਮਾਂ ਨਹੀਂ ਸਮਾਂ ਉਹਨਾਂ ਤੇ ਉਹ ਕਰਾਂਗੇ ਜਰੂਰ ਕਰਾਂਗੇ ਨਲਕੀਆਂ ਦੱਸਾਂਗੇ ਲੇਕਿਨ ਅੱਜ ਸਾਡਾ ਸਾਰਿਆਂ ਦਾ ਫਰਜ਼ ਮੰਨਦਾ ਹੈ ਕਿ ਅਸੀਂ ਤੱਕੜੇ ਹੋ ਕੇ ਪੰਜਾਬ ਦੇ ਲੋਕਾਂ ਦੇ ਨਾਲ ਖੜੀਏ ਜੋ ਨੁਕਸਾਨ ਹੋਇਆ ਉਰੀ ਪਰਮਾਈ ਦੇ ਆਸੇ ਤਿਲ ਫੁੱਲ ਪੇਟਾ ਸੇਵਾ ਕਰ ਕਿੰਨਾ ਯੋਗਦਾਨ ਥਰ ਅੱਜ ਮੈਨੂੰ ਗੱਲ ਕਰ ਲੈਂਦੇ ਯਾਰ ਅਮਰੀਦ ਗੱਲ ਲੈਂ ਲੋ ਸੋ ਇਸ ਤਰ੍ਹਾਂ ਅੱਜ ਅਸੀਂ ਮੀਟਿੰਗ ਕੀਤੀ ਗਈ ਇਸੇ ਤਰ੍ਹਾਂ ਅਸੀਂ ਪਹਿਲਾਂ ਲੋਕ ਸਭਾ ਫਿਰੋਜ਼ਪੁਰ ਦੀ ਕੀਤੀ ਜਿੱਥੇ ਕਾਫੀ ਵੱਡਾ ਯੋਗਦਾਨ ਪਾਇਆ ਲੋਕਾਂ ਨੇ ਔਰ ਉਹਨਾਂ ਨੇ ਕਿਹਾ ਕੀ ਅਸੀਂ ਇੰਨੇ ਸਮਾਨ ਦੇ ਨਾਲ ਅਸੀਂ ਤੁਹਾਨੂੰ ਸਮਾਨ ਪ੍ਰੋਵਾਈਡ ਕਰਾ ਕੇ ਦੇਾਂਗੇ ਉਹ ਐਵੇਂ ਕੱਲ ਲੁਧਿਆਣੇ ਕੀਤੀ ਔਰ ਅੱਜ ਇੱਥੇ ਕਾਫੀ ਵੱਡਾ ਸੰਜੋਗ ਸਾਨੂੰ ਮਿਲਿਆ ਹੈ तकरीबन तकरीबन ਲੋਕਾਂ ਨੇ ਕਿਹਾ ਕਿ ਅਸੀਂ 70 ਤੋਂ 80 ਲੱਖ ਰੁਪਏ ਦਾ ਜਿਹੜਾ ਸਮਾਨ ਹੈ ਸਮਾਨ ਹੈ ਉਹ ਅਸੀਂ ਇਹਨਾਂ ਹਲਕਿਆਂ ਨੂੰ ਜਾਂ ਹੜਪੀੜਿਤ ਜਗਾਵਾਂ ਤੇ ਪਹੁੰਚਾਉਣ ਦਾ ਜਵਾਦਾ ਤੇ ਪ੍ਰਣ ਕਰਦੇ ਸੋ ਮੈਨੂੰ ਇਸ ਕੱਲ ਦੀ ਬੜੀ ਖੁਸ਼ੀ ਹੈ ਹੈਲ ਫੁੱਲ ਪੇਟਾ ਆਪਦੀਆਂ ਜੇਬਾਂ ਦੀਆਂ ਤਨਖਾਹਾਂ ਆਪਦੀਆਂ ਨਿੱਜੀ ਕਮਾਈ ਚੋ ਜੋ ਰਾਹੁਲ ਗਾਂਧੀ ਦੇ ਆਦੇਸ਼ ਹੈ ਕਿ ਤੁਸੀਂ ਬਾਹਰ ਨਿਕਲ ਕੇ ਇਹ ਕੰਮ ਕਰਨਾ ਤੇ ਉਹ ਅੱਜ ਸਾਨੂੰ ਇੱਥੇ ਸਾਡੀ ਲੀਡਰਸ਼ਿਪ ਨੇ ਇਸ ਗੱਲ ਦਾ ਭਰੋਸਾ ਦਿਵਾਇਆ ਹੈ ਕਿ ਅਸੀਂ ਇਹ ਕਰਾਂਗੇ এর ਨਾਲ ਨਾਲ ਔਜਲਾ ਸਾਹਿਬ ਦਾ ਜਿਹੜਾ ਅਖਤਿਆਰੀ ਫੰਡ ਹੋਏਗਾ ਜਿੱਥੇ ਉਹ ਡਿਜਾਸਟਰ ਦੇ ਅਧੀਨ ਲੱਗ ਸਕਦਾ ਹੈ 50 ਹੋਵੇ 60 ਹੋਵੇ 25 ਹੋਵੇ ਉਹ ਵੀ ਇਹਨਾਂ ਨੇ ਆਲਰੇਡੀ ਕੀਤਾ ਵੀ ਹੈ ਤੇ ਹੋਰ ਵੀ 50 ਲੱਖ ਰੁਪਇਆ ਜਿਹੜਾ ਜਿੰਨਾ ਵੀ ਹੋਏਗਾ ਜਿੰਨਾ ਵੀ ਦੇ ਸਕਦੇ ਹੋਣਗੇ ਜਿੰਨਾਂ ਦੀਆਂ ਲਿਮਿਟਸ ਹੋਣੀਆਂ ਉਹ ਅਸੀਂ ਆਉਣ ਵਾਲੇ ਸਮੇਂ 'ਚ ਧਿਆਨ ਦੇ। ਇਹਦੇ ਮੁਤਲਕ ਅਸੀਂ 5-6 ਬੰਦਿਆਂ ਦੀ ਕਮੇਟੀ ਬਣਾਈ ਹੈ। ਹੜ੍ਹ ਰਾਹਤ ਕੋਆਰਡੀਨੇਸ਼ਨ ਕਮੇਟੀ ਇਹ ਸਾਰੀਆਂ ਚੀਜ਼ਾਂ ਨੂੰ ਸਮਾਨ ਨੂੰ ਪ੍ਰੋਕਿਊਰ ਕਰੇਗੀ। ਬਾਜ਼ਾਰ ਚੋਂ ਲਏਗੀ ਜਿਹਦੇ ਵਿੱਚ ਅਸ਼ੂਨੀ ਪੱਪੂ ਜੀ ਹੈ, ਸੱਚਰ ਜੀ ਹੈ, ਸਾਡੇ ਲੱਕੀ ਜੀ ਹੈ ਕਾਉਂਸਲਰ ਵਿਕਾਸ ਸੋਨੀ ਜੀ ਹੈ, ਸੁਨੀਲ ਦੱਤੀ ਜੀ ਹੈ। ਅਜੇ ਨਾਲਾ ਸਾਹਿਬ ਤੇ ਨਾਲ ਹੀ ਜਿਹੜਾ ਥੱਲੇ ਪਹੁੰਚਾਉਣ ਦਾ ਕੰਮ ਉਹਰੇ ਵਿੱਚ ਸਾਡੇ ਐਮਪੀ ਸਾਹਿਬ ਹੈਗੀ ਹੈ ਸਰਕਾਰੀਆ ਸਾਹਿਬ ਹੈ ਅਜਨਾਲਾ ਸਾਹਿਬ ਹੈ ਆਪਦੇ ਆਪ ਦੇ ਜਿੱਥੇ ਹਲਕੇ ਕਿਉਂਕਿ ਅੱਜ ਰਾਜਾ ਸੰਸੀ ਤੇ ਅਜਨਾਲੇ ਦੀ ਹਜੇ ਦਿੱਕਤ ਆਈ ਦੀ ਤੇ ਬਾਕੀ ਸਾਡੇ ਸਾਰੇ ਕਾਉਂਸਲਰ ਸਹਿਬਾਨ ਇਹ ਵੀ ਨਾਲ ਜਾ ਕੇ ਲੀਡਰ ਸਹਿਬਾਨ ਉਹਨਾਂ ਹਲਕਿਆਂ ਦੇ ਵਿੱਚ ਇਹ ਰਾਹਤ ਦਾ ਜਿਹੜਾ ਸਮਾਨ ਹੈ ਲੋਕਾਂ ਦੀ ਮਦਦ ਦਾ ਕੰਮ ਕਰਾ ਸੋ ਇਸ ਕਰਕੇ ਅੱਜ ਦੀ ਇਹ ਮੀਟਿੰਗ ਸੱਦੀ ਗਈ ਹੈ ਆਉਣ ਵਾਲੇ ਦਿਨਾਂ ਚ ოਪਰੇਸ਼ਨਲ ਕਮੇਟੀ ਜਿਹੜੀ ਹੋਊਗੀ ਉਹ ਅਸੀਂ ਸਾਰੇ ਆਪ ਦੇ ਪੇਜ ਵਗੈਰਾ ਤੇ ਵੀ ਪਾ ਦੇਾਂਗੇ ਕਿਸੇ ਨੂੰ ਵੀ ਕੋਈ ਦਿੱਕਤ ਹੋਵੇ ਨਾ ਹਲਕਿਆਂ ਦੇ ਵਿੱਚ ਉਹ ਉਹਨਾਂ ਲੋਕਾਂ ਨਾਲ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ ਅੱਜ ਇੱਕ ਖੇਤੀਬਾੜੀ ਮੰਤਰੀ ਆਏ ਹੋਏ ਨੇ ਸ਼ਿਵਰਾਜ ਚੋਹਾਨ 6 ਮੈਂਬਰ ਆਫ ਪਾਰਲੀਮੈਂਟ ਅੱਜ ਡੈਲੀਗੇਸ਼ਨ ਦੇ ਰੂਪ ਦੇ ਵਿੱਚ ਤਕਰੀਬਨ 6 ਵਜੇ ਲੇਟ ਹੋ ਗਏ ਆ ਮਿਲਦੇ ਆ ਉਹਨਾਂ ਨੂੰ ਜਿਹਦੇ ਵਿੱਚ ਅਸੀਂ ਡਿਮਾਂਡ ਰੱਖੀ ਹੈ ਕਾਫੀ ਚੀਜ਼ਾਂ ਅਸੀਂ ਮੈਮੋਰੰਡਮ ਤਿਆਰ ਰੱਖਿਆ ਹੈ ਕਿ ਆਵੇਂ ਢੇੜਾ ਮਾਰਨ ਦਾ ਗਵਰਨਰ ਸਾਹਿਬ ਢੇੜਾ ਮਾਰ ਗਏ ਕਿਸ਼ਤੀ ਤੇ ਚੜ ਗਏ ਮਾਨ ਸਾਹਿਬ ਆ ਗਏ ਉਹ 4-5 ਸਵਾਰੀਆਂ ਢੋ ਲੈਂਦੀ ਉਦੋਂ ਤੱਕ ਬੰਦਿਆਂ ਨੂੰ ਕੱਢ ਲੈਂਦੀ ਉਹਦਾ ਕੋਈ ਫਾਇਦਾ ਨਹੀਂ ਤੁਸੀਂ ਦੇਖ ਹੀ ਰਹੇ ਹੋ ਸਾਡੇ ਅਸੇ ਰਾਹਤ ਪੈਕੇਜ ਕੀ ਹੈ ਪਸ਼ੂ ਰੁੜ ਗਏ ਸਾਡੇ ਮਰ ਗਏ ਕੈਜ਼ੁਐਲਟੀਜ਼ ਹੋ ਗਿਆ ਬੰਦੇ ਮਰ ਗਏ ਬੱਚੇ ਮਰ ਗਏ ਤਿੰਨ ਬੱਚੇ ਤਾਂ ਲੁਧਿਆਣੇ ਚ ਮਰ ਗਏ ਪਾਣੀ ਦੀ ਮਾਰ ਦੇ ਨਾਲ ਇੱਥੇ ਕਈ ਮਰਗੇ ਸੈਂਕੜੇ ਸਾਡੇ ਲੱਖਾਂ ਦੀ ਤਦਾਦ ਚ ਸਾਡੀ ਜ਼ਮੀਨ ਜਿਹੜੀ ਹੈ ਕੋਠੇ ਡਿੱਗ ਪਏ ਪੰਪ ਸਾਡੇ ਰਹਿ ਗਏ ਟਿਊਬਲ ਬਹਿ ਗਏ ਸੋ ਕਾਫੀ ਸਾਡਾ ਨੁਕਸਾਨ ਹੋ ਗਿਆ ਮਕਾਨਾਂ ਦਾ ਘਰਾਂ ਦਾ ਜਿਹਦੇ ਵਿੱਚ ਅਸੀਂ ਡਿਮਾਂਡਸ ਰੱਖੀਆਂ ਕਿ ਘਰ ਦੇ ਲਈ ਪ੍ਰਤੀ ਲੱਖ ਰੁਪਇਆ ਤੁਸੀਂ ਕਮ ਸੇ ਕਮ ਕਿਉਂਕਿ ਕੋਠਾ ਅੱਜ ਕੱਲ ਮਹਿੰਗਾ ਹੈ ਨਹੀਂ ਲੱਖ ਰੁਪਏ ਤੋਂ ਘੱਟ ਨਹੀਂ ਪੈਂਦਾ ਕੁਝ ਪੰਜਾਬ ਦੀ ਸਰਕਾਰ ਦੇਵੇ ਕੁਟ ਸੈਂਟਰ ਸਰਕਾਰ ਐਵੇਂ ਅਸੀਂ 50000 ਪਸ਼ੂ ਦੇ ਬਾਰੇ ਗੱਲ ਕੀਤੀ ਕਿ ਘੱਟੋ ਘੱਟ ਪੰਜਾਹ ਹਜ਼ਾਰ ਪਸ਼ੂ ਦਾ ਕਿਉਂਕਿ ਅੱਜ ਕੱਲ ਜੇ ਮੱਝ ਵੀ ਲੈਣੀ ਹੋਵੇ ਤਾਂ ਲੱਖ ਰੁਪਏ ਦੀ ਜਿੱਥੇ ਨੁਕਸਾਨ ਹੋਇਆ ਐਵੇਂ ਸਾਡਾ ਹੈਗਾ ਕਿ ਘੱਟੋ ਘੱਟ ਲੱਖ ਰੁਪਇਆ ਕਿਉਂਕਿ ਲੱਖ ਰੁਪਇਆ ਇਸ ਕਰਕੇ ਨਹੀਂ 50000 ਨਾਲ ਵੀ ਸਾਰ ਲੈਂਦੇ ਕਿਉਂਕਿ ਹਜੇ ਪਾਣੀ ਨਹੀਂ ਛੋਣੇ ਦੀ ਫਸਲ ਮਰ ਗਈ ਹੈ ਤੇ ਰੇਤ ਆ ਗਿਆ ਰੇਤ ਚੱਕਣਾ ਵੀ ਹੈ ਉਹ ਜਾਂ ਜੇ ਨਹੀਂ ਤਾਂ ਤੁਸੀਂ ਉਹਨਾਂ ਨੂੰ ਕੜਕ ਦਾ ਵੀ ਜਿਹੜਾ ਹੈ ਉਹ ਤੁਸੀਂ ਫਰੀ ਦਿਓ ਜਿਹੜੀ ਅਗਲੀ ਫਸਲ ਵਨ ਕਰਾਸਤੇ ਇਹ ਤਾਂ ਪੰਜਾਬ ਸਰਕਾਰ ਕਰ ਸਕਦੀ ਹੈ ਐਵੇਂ ਖੇਤੀਬਾੜੀ ਮੰਤਰੀ ਸਾਹਿਬ ਇੰਦਰ ਤੂਰ ਲਾ ਲੈਣ ਇੰਦਰ ਲਾ ਲੈਣ ਅਫਸਰਾਂ ਨੂੰ ਕੰਮਾਂ ਤੋਂ ਵੀ ਹਟਾ ਦੇਣ ਉਹ ਡਰੋਨ ਦੇ ਰਾਈ ਕੀ ਡਿਗ ਰਿਹਾ ਉਹ ਤੁਹਾਨੂੰ ਪਤਾ ਹੀ ਹੈ ਪੂਰੇ ਬਾਰੇ ਨਹੀਂ ਮੈਂ ਚਰਚਾ ਕਰਨੀ ਮੈਂ ਤੁਹਾਨੂੰ ਕਿਹਾ ਮੈਂ ਰਾਜਨੀਤੀ ਕਰਨੀ ਆਇਆ ਮੈਂ ਆਪਣਾ ਕੰਮ ਕਰਨ ਵਾਸਤੇ ਆਇਆ ਸੋ ਇਹ ਸਾਡੀ ਡਿਮਾਂਡ ਹੈ ਕਿ ਕਮ ਸੇ ਕਮ ਨਰਿੰਦਰ ਮੋਦੀ ਜੀ ਟੈਲੀਫੋਨ ਤੇ ਜਿਹੜੀ ਗੱਲ ਕੀਤੀ ਆ ਰਾਹੁਲ ਗਾਂਧੀ ਨੇ ਵੀ ਡਿਮਾਂਡ ਕੀਤੀ ਹੈ कि 50000 ਕਰੋੜ ਰੁਪਏ ਦਾ ਇਮੀਡੀਏਟ ਸੈਂਕਸ਼ਨ ਘੱਟੋ ਘੱਟ ਰੀਲੀਫ ਪੰਜਾਬ ਨੂੰ ਦੇਣਾ ਚਾਹੀਦਾ ਹੈ। ਔਰ ਇਹ ਨਾਲ ਨਾਲ ਪੰਜਾਬ ਦੀ ਸਰਕਾਰ ਜਾਨੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈਲੀਕਾਪਟਰ ਨਾਲੋਂ ਬੇਸ਼ੱਕ ਕਿਉਂਕਿ ਹੈਲੀਕਾਪਟਰ ਤਾਂ ਪੈਸੇਂਜਰ ਹੈਲੀਕਾਪਟਰ ਹੈ ਔਰ ਇਹ ਚ ਪੰਜ ਸਵਾਰੀਆਂ ਬਹਿਦੀਆਂ ਪੰਜ ਕੁਇੰਟਲ ਤੋਂ ਵੱਧ ਰੱਖਦੇ ਤਾਂ ਹੈਲੀਕਾਪਟਰ ਡਿੱਗ ਪੈਦਾ। ਲੋਕ ਇਨ੍ਹਾਂ ਡਰਾਮਿਆਂ ਤੋਂ ਦੁਖੀ ਹੋਗੇ। ਮੈਂ ਪਾਣੀ ਚ ਵੜਿਆ ਫਿਰਾਂ ਉਹ ਗੱਲ ਨਹੀਂ ਬੰਦਨੀ ਮੈਂ ਕੀ ਲੈ ਕੇ ਚੱਲੇ ਆ ਮੈਂ ਕੀ ਦੇ ਕੇ ਆਏ ਮੈਂ ਕਿਸੇ ਦਾ ਜੀਵਨ ਅੱਜ ਦਾ ਰਾਤ ਟਪਾਉਣ ਵਾਸਤੇ ਕੀ ਉਪਰਾਲਾ ਕੀਤਾ ਹੈ ਅੱਜ ਕੱਲ੍ਹ ਲੋਗ ਇਹ ਮਹਿਸੂਸ ਕਰਦੇ ਸੋ ਸਾਰੀ ਕਾਂਗਰਸ ਪਾਰਟੀ ਨੇ ਅੱਜ ਮਹਿਸੂਸ ਕੀਤਾ ਕਿ ਅਸੀਂ ਪਹਿਲਾਂ ਵੀ ਵਿਚਾਰੇ ਲਾ ਬੈਠੇ ਨਾ ਨਾ ਰੋਜ਼ ਆ ਰਹੀਆਂ ਮੈਨੂੰ ਰਾਜਕੁਮਾਰ ਵੇਦਕਾ ਜੀ ਤੁਸੀਂ ਸਾਡੇ ਡੀਪੀਸੀਐਮ ਸੋਨੀ ਸਾਹਿਬ ਸਰਕਾਰੀਆ ਸਾਹਿਬ ਜਨਾਲਾ ਸਾਹਿਬ ਔਰ ਜਿਹੜਾ ਸਾਹਿਬ ਕਿੰਨੇ ਦਿਨਾਂ ਦੇ ਲੱਗੇ ਵੀ ਜੋ ਵੀ ਆ ਬੈਠਿਆ ਸ਼ੁਨੀ ਜੀ ਸਚਰੇ ਜੀ ਬੁਲਾਰਿਆ ਇਹ ਸਾਰੇ ਆਪਦੇ ਚੋਂ ਕਰ ਰਹੇ ਪਰ ਹੁਣ ਪਾਰਟਿਕੂਲਰਲੀ ਅਸੀਂ ਆਖਿਆ ਵੀ ਇੰਨਾ ਇੰਨਾ ਯੋਗਦਾਨ ਤਾਂ ਸਾਰਿਆਂ ਨੇ ਆਪਾਂ ਇਹਨਾਂ ਨੇ ਆਪ ਅੱਗੇ ਹੋ ਕੇ ਕਿਹਾ ਹਾਲਾਂਕਿ ਮੈਂ ਪਿੱਛੇ ਸੀਗਾ ਇਸ ਗੱਲ ਦੇ ਪਰ ਇਹਨਾਂ ਨੇ ਅੱਗੇ ਹੋ ਕੇ ਕਿਹਾ ਕਿ ਨਹੀਂ ਇਹ ਤਾਂ ਬੰਦ ਹੈ ਇਹਨਾਂ ਦਾ ਕਰਨਾ ਤੇ ਜੇ ਲੋੜ ਹੋਰ ਪਈ ਤਾਂ ਇਹ ਇੰਨੀ ਅਮਾਉਂਟ ਦਾ ਸਮਾਨ ਅਸੀਂ ਹੋਰ ਇਕੱਠਾ ਕਰਾਂਗੇ ਜਾਨਕੀ 80 ਲੱਖ ਰੁਪਏ ਦੀ ਅਮਾਉਂਟ ਦਾ ਸਮਾਨ ਦੇਣਾ ਸਾਰਿਆਂ ਨੇ ਉਕਿਤੋ ਦੇ ਨਾ ਪਰ ਉਹ ਸਾਰਿਆਂ ਨੇ ਇਹ ਅੱਜ ਇਸ ਕੱਲ ਦਾ ਵਾਅਦਾ ਕੀਤਾ ਸੋ ਮੈਂ ਮੈਨੂੰ ਉਮੀਦ ਹੈ ਕਿ ਅਸੀਂ ਉਸ ਇਸ ਵੱਡੇ ਜਿਹੜਾ ਨੁਕਸਾਨ ਹੈ ਇਹਦੇ ਵਿੱਚ ਤਿਲ ਫੁੱਲ ਪੇਟਾ ਕਾਂਗਰਸ ਪਾਰਟੀ ਆਫ ਦਾ ਯੋਗਦਾਨ ਸਾਰੇ ਹਲਕੇ ਆ ਸਾਰੇ ਹਲਕਿਆਂ ਦੀ ਮੀਟਿੰਗ ਹੈ ਪਰ ਜਿੱਥੇ ਨੁਕਸਾਨ ਹੈ ਉਹ ਸਾਡੇ ਦੋ ਹਲਕੇ ਆ ਜਨਾਲਾ ਤੇ ਰਾਜਾ ਸੰਸੀ ਹਜੇ ਤੱਕ ਅਜੇ ਪਤਾ ਨਹੀਂ ਪਾਣੀ ਦਾ ਲੈਵਲ ਕਹਿੰਦੇ ਮੈਨੂੰ ਹੁਣੇ ਦੱਸਿਆ ਹੈ ਇਹ ਜਿਹੜੇ ਨਾਲੇ ਪਾਣੀ ਦਾ ਜਿਹੜਾ ਪੱਦਰ ਹੈ ਉਹ ਥੋੜਾ ਹੋਰ ਵਧਿਆ ਹੈ ਭੋਲੇਵਾਲ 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 ਹਾਂਜੀ ਸੋ ਵਧਿਆ ਹੈ ਸਥਿਤੀ ਕੰਟਰੋਲ ਤੋਂ ਹਜੇ ਬਾਹਰ ਹੈ